ਮੇਰੀ ਨਾ ਵੀਡੀਓ ਭਾਵੇਂ ਨਾ ਦੇਖਿਓ ਸਾਰੀ, ਤੁਸੀਂ ਨਾ ਆਡੀਓ ਲਾ ਕੇ ਬੇਸ਼ੱਕ ਆਪਦੇ ਕੰਮਕਾਰ ਤੇ ਟਰੱਕ ਤੇ ਜਾਂਦੇ ਆ, ਬੱਸ ਤੇ ਜਾਂਦੇ ਆ, ਆਡੀਓ ਹੀ ਲਾ ਲਿਓ, ਕੱਲੀ ਆਡੀਓ ਲਾ ਲਿਓ, ਗੱਲ ਸੁਣਨ ਵਾਲੀ ਆ। ਜਿੰਨੇ ਮੇਰੇ ਵਿਦੇਸ਼ਾਂ ਦੇ ਵਿੱਚ ਸੱਜਣ ਵਸਦੇ ਆ, ਪੰਜਾਬ ਤੋਂ ਬਾਹਰ ਵਸਦੇ ਆ, ਦੂਰ ਵਸਦੇ ਆ, ਇਹਨਾਂ ਦੇ ਜਵਾਕ ਆ ਜਿਹੜੇ ਉਹ ਭਾਈ ਤੁਹਾਡੇ ਪੰਜਾਬੀ ਨਹੀਂ ਬੋਲਦੇ, ਇਹ 'ਚ ਤੁਹਾਡਾ ਕਸੂਰ ਕੋਈ ਨਹੀਂ। ਰੋਜੀ ਰੋਟੀ ਲਈ ਜਦੋਂ ਆਪਾਂ ਦੂਰ ਜਾ ਵੜੇ ਹੁਣ ਉੱਥੇ ਦੀ ਭਾਸ਼ਾ ਬੋਲਣੀ ਬੱਚਿਆਂ ਦੀ ਮਜਬੂਰੀ ਹੈ। ਪਰ ਜੇ ਅੱਜ ਤੋਂ ਬਾਅਦ ਪੰਜਾਬੀ ਸਿੱਖੇ ਨਾ, ਫਿਰ ਇਹ 'ਚ ਕਸੂਰ ਤੁਹਾਡਾ ਜ਼ਰੂਰ ਹੋਊ। ਫਿਰ ਤੁਹਾਨੂੰ ਧੁੰਦਲਾ ਜਿਹਾ ਯਾਦ ਆਊ ਵੀ ਲੋਪੋ ਵਾਲੇ ਨੇ ਇੱਕ ਵੀਡੀਓ ਪਾਈ ਸੀ, ਇੱਕ ਐਪਲੀਕੇਸ਼ਨ ਬਾਰੇ ਦੱਸਿਆ ਸੀ, ਤੇ ਉਹ ਐਪਲੀਕੇਸ਼ਨ ਆਪਾਂ ਡਾਊਨਲੋਡ ਕਰਕੇ ਜਵਾਕ ਨੂੰ ਦਿੱਤੀ ਨਹੀਂ, ਆਪਣਾ ਜਵਾਕ ਪੰਜਾਬੀ ਨਹੀਂ ਬੋਲਦਾ, ਇਹ 'ਚ ਕਸੂਰ ਤੁਹਾਡਾ ਹੋਊ। ਆਪਾਂ ਗੱਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਜਿਹੜੇ ਹੁਣ ਸਾਡੇ ਜਵਾਕ ਆ ਬਈ ਨਿਆਣੇ, ਉਹਨਾਂ ਨੇ ਮਾਹੌਲ ਦੇ ਹਿਸਾਬ ਨਾਲ ਬੋਲਣੀ ਆ ਭਾਸ਼ਾ, ਉਹ 'ਚ ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਜਿਹੜੇ ਦੇਸ਼ 'ਚ ਰਹੋਗੇ ਉਹਨਾਂ ਨੇ ਉਹੀ ਬੋਲਣੀ ਆ। ਫਿਰ ਤੁਸੀਂ ਕੀ ਕਰਦੇ ਹੋ, ਤੁਹਾਨੂੰ ਐਂ ਲੱਗਦਾ ਵੀ ਸਾਲ ਬਾਅਦ ਆਪਾਂ ਕਰੀਏ ਛੁੱਟੀ, ਆਪਾਂ ਜਵਾਕਾਂ ਨਾਲ ਲਈਏ ਪਿੰਡ, ਤੇ ਪਿੰਡ ਜਵਾਕ ਪੰਜਾਬੀ ਸਿੱਖਣਗੇ, ਪੰਜਾਬੀ ਨਾਲ ਜੁੜਨਗੇ, ਪਿੰਡਾਂ ਨਾਲ ਜੁੜਨਗੇ। ਜਵਾਕਾਂ ਨੂੰ ਜਦੋਂ ਇੱਧਰ ਆਉਂਦੇ ਆ ਤੇ ਜਵਾਕਾਂ ਨੂੰ ਲੋਕ ਕਰਦੇ ਆ ਟਿੱਚਰਾਂ, ਕਿਉਂਕਿ ਭੂਆ ਆ ਗਿਆ, ਫੁੱਫਰ ਆ ਗਈ, ਉਹ ਵਿਚਾਰੇ ਐਂ ਬੋਲਦੇ ਆ, ਸਾਡੇ ਵਰਗੇ ਲੋਕ ਉਹਨਾਂ ਨੂੰ ਕਰਦੇ ਟਿੱਚਰਾਂ। ਜਦੋਂ ਕੋਈ ਵੀ ਦਿਮਾਗ ਵਾਲਾ ਜਵਾਕ ਉਹਦੇ ਸਾਹਮਣੇ ਕੋਈ ਉਹਦੀ ਗੱਲ ਤੇ ਹੱਸਦਾ, ਉਹਨੂੰ ਇਹ ਚੰਗਾ ਨਹੀਂ ਲੱਗਦਾ, ਉਹਨੂੰ ਬੁਰਾ ਲੱਗਦਾ, ਉਹਨੂੰ ਉਹਦੇ ਵਾਂਗੂ ਜਾਣ ਕੇ ਬੋਲ ਕੇ ਉਹਦਾ ਮਜ਼ਾਕ ਉਡਾਉਂਦਾ, ਉਹਨੂੰ ਐਂ ਲੱਗਦਾ ਕਿ ਯਾਰ ਮੈਂ ਇਸ ਮਾਹੌਲ ਦੇ ਵਿੱਚ ਜਲੀਲ ਹੋਣਾ ਆ, ਤੇ ਜਵਾਕ ਦੂਜੀ ਵਾਰ ਆਉਣ ਨੂੰ ਨੱਕ ਨਹੀਂ ਕਰਦਾ, ਤੇ ਤੁਹਾਡਾ ਜਵਾਕ ਭਾਸ਼ਾ ਦਾ ਕਰਕੇ ਹੀ ਪਿੰਡ ਨੂੰ ਟੁੱਟ ਜਾਂਦਾ। ਇਹ ਗੱਲ ਪੱਕੀ ਆ। ਇਹ ਗੱਲ ਤੇ ਹੁਣ ਆਪਾਂ ਬਾਹਲਾ ਪਿੱਛੇ ਨੂੰ ਨਾ ਜਾਈਏ, ਪਛਤਾਵੇ ਵਾਲੇ ਪਾਸੇ ਨੂੰ, ਹੁਣ ਚੰਗੀ ਗੱਲ ਵਾਲੇ ਪਾਸੇ ਨੂੰ ਆਈਏ। ਬਈ ਆਪਣਾ ਇੱਕ ਬੱਚਾ ਬਾਹਰਲੇ ਮੁਲਕ 'ਚ, ਉਹਨੇ ਕੀਤੀ ਹੈ ਐਪਲੀਕੇਸ਼ਨ ਡਿਵੈਲਪ। ਇਹ ਐਪਲੀਕੇਸ਼ਨ ਤੁਸੀਂ ਕਰਨੀ ਹੈ ਡਾਊਨਲੋਡ, ਨਾਂ ਹੈ ਐਪਲੀਕੇਸ਼ਨ ਦਾ H M T Punjabi, H M T Punjabi. ਤੁਸੀਂ ਆਈਫੋਨ ਦੇ ਐਪ ਸਟੋਰ ਤੇ ਜਾ ਕੇ ਤੇ ਐਚ ਐਮ ਟੀ ਪੰਜਾਬੀ ਕਰ ਲਓ। ਉਹ ਡਾਊਨਲੋਡ ਕਿਵੇਂ ਹੋਣੀ ਆ, ਉਹ ਚੱਲਣੀ ਕਿਵੇਂ ਆ, ਉਹ ਤੁਸੀਂ ਅਸੀਂ ਸਾਨੂੰ ਸਿਖਾਉਂਦੇ ਹੁੰਦੇ ਹਾਂ, ਅਸੀਂ ਸਾਨੂੰ ਤੁਹਾਨੂੰ ਸਿਖਾਉਣ ਦੀ ਲੋੜ ਹੀ ਨਹੀਂ। ਆਪਾਂ ਅਗਲੀ ਗੱਲ ਕਰਦੇ ਹਾਂ। ਹੁਣ ਪੰਜਾਬੀ ਸਿਖਾਉਣ ਲਈ ਆਪਾਂ ਕੀ ਕਰਦੇ ਹਾਂ, ਗੁਰੂ ਘਰਾਂ ਦੇ ਵਿੱਚ ਜਵਾਕ ਨੂੰ ਲਿਜਾਂਦੇ ਹਾਂ, ਤੇ ਗੁਰੂ ਘਰਾਂ ਦੇ ਵਿੱਚ ਹਫ਼ਤੇ ਬਾਅਦ ਜਵਾਕ ਲਿਜਾਣਾ ਪੈਂਦਾ, ਕਈ ਵਾਰੀ ਲਿਜਾਇਆ ਵੀ ਨਹੀਂ ਜਾਂਦਾ, ਕੰਮ ਧੰਦੇ ਇਹੋ ਜਿਹੇ ਹੁੰਦੇ ਆ। ਤੇ ਇੱਕ ਜਵਾਕ ਕੁਛ ਊੜੇ ਆੜੇ ਤੇ ਕੁਛ ਹਿਸਟਰੀ ਤੇ ਕੁਛ ਕ ਮਤਲਬ ਚੀਜ਼ਾਂ ਤੋਂ ਅੱਗੇ ਵੱਧ ਨਹੀਂ ਪਾਉਂਦਾ। ਕਿਉਂ ਨਹੀਂ ਵੱਧ ਪਾਉਂਦਾ? ਕਿਉਂਕਿ ਉੱਥੇ ਸਾਡੇ ਕੋਲ ਟੀਚਰ ਹੀ ਉਸ ਲੈਵਲ ਦਾ ਹੁੰਦਾ। ਇਸ ਐਪਲੀਕੇਸ਼ਨ ਦੇ ਵਿੱਚ ਸੱਜਣੋਂ ਕੰਮ ਸ਼ੁਰੂ ਹੋਊਗਾ ਊੜੇ ਤੋਂ।
ਤੇ ਇਹਦਾ ਐਂਡ ਆ ਜਿਹੜਾ ਉਹ ਉਵੇਂ ਹੋਊਗਾ, ਇਹਦੇ ਗ੍ਰੇਡ ਬਣ ਜਾਣੇ ਆ, ਇਹਦੇ ਤੁਹਾਨੂੰ ਲੈਵਲ ਬਣ ਜਾਣੇ ਆ। ਇੱਕ ਗੇਮ ਵਾਂਗੂ ਤੁਹਾਡੇ ਬੱਚੇ ਦੇ ਫੋਨ ਦੇ ਵਿੱਚ ਚੱਲਣੀ ਆ ਕਿ ਬੱਚਾ ਊੜਾ ਆੜੇ ਦੀ ਪਹਿਲੀ ਲਾਈਨ ਕਲੀਅਰ ਕਰ ਗਿਆ ਤਾਂ ਉਹ ਕਿਹੜੇ ਲੈਵਲ ਤੇ ਆ, ਉਹ ਦੂਜੀ ਕਲੀਅਰ ਕਰ ਗਿਆ ਕਿੱਥੇ ਆ, ਸਾਰਾ ਊੜਾ ਆੜਾ ਜਾਣਨ ਲੱਗ ਗਿਆ। ਊੜੇ ਨੂੰ ਊੜਾ ਕਹਿਣਾ ਕਿਵੇਂ ਆ, ਲੱਲੇ ਨੂੰ ਲੱਲਾ ਕਹਿਣਾ ਕਿਵੇਂ ਆ, ਟੈਂਕੇ ਨੂੰ ਟੈਂਕਾ ਕਹਿਣਾ ਕਿਵੇਂ ਆ। ਇਹ ਗੱਲ ਜਿੰਨਾ ਚਿਰ ਟੈਂਕੇ ਨੂੰ ਜਵਾਕ ਟੈਂਕਾ ਨਹੀਂ ਨਾ ਕਹਿਣ ਲੱਗਦਾ, ਓਨਾ ਚਿਰ ਗਾਹਾਂ ਨਹੀਂ ਵੱਧਦਾ ਕੰਮ। ਮਤਲਬ ਜਮਾਂ ਤੁਹਾਡਾ ਜਵਾਕ ਜਿਵੇਂ ਸਾਰੀ ਦਿਹਾੜੀ ਗੇਮ ਖੇਡਦਾ, ਇਹ ਬਿਲਕੁਲ ਉਵੇਂ ਦੀ ਗੇਮ ਆ ਜਿਹਦਾ ਕੰਪੀਟੀਸ਼ਨ ਤੁਹਾ ਉਹਦੇ ਜਵਾਕਾਂ ਦੇ ਹਾਣੀਆਂ ਨਾਲ ਹੋ ਜਾਣਾ। ਬੇਸ਼ੱਕ ਤੁਸੀਂ ਇੱਕ ਕਾਲੇ ਜਾਂ ਗੋਰੇ ਦੇ ਜਵਾਕ ਨੂੰ ਉਹ ਐਪਲੀਕੇਸ਼ਨ ਡਾਊਨਲੋਡ ਕਰਕੇ ਦੇ ਦਿਓ, ਉਹ ਵੀ ਉਹੋ ਜਿਹੀਆਂ ਗੱਲਾਂ ਉਵੇਂ ਪੰਜਾਬੀ ਵਾਲੀਆਂ, ਜਿਵੇਂ ਮੈਂ ਯਾਰ ਬੋਲੀ ਜਾਂਦਾ ਤੇ ਤੁਸੀਂ ਪੰਜਾਬੀ ਬੰਦੇ ਸਮਝ ਹੀ ਜਾਂਦੇ ਆ, ਉਹ ਵੀ ਇਸ ਤਰ੍ਹਾਂ ਦੀ ਪੰਜਾਬੀ ਬੋਲਣ ਲੱਗ ਜੂ। ਜਿਵੇਂ ਯਾਰ ਆਪਾਂ ਆਈਲੈਟਸ ਕਰਾਉਂਦੇ ਆ, ਆਪਾਂ ਆਈਲੈਟਸ ਦੇ ਬੈਂਡ ਹੁੰਦੇ ਆ ਵੀ ਆਹ ਭਾਈ ਸਾਢੇ ਕੁ ਤਿੰਨਾਂ ਬੈਂਡਾਂ ਵਾਲਾ, ਸਾਢੇ ਚੌਂ ਵਾਲਾ, ਸਾਢੇ ਛੇਆਂ ਵਾਲਾ, ਸਾਢੇ ਸੱਤਾਂ ਵਾਲਾ, ਸਾਢੇ ਨੌਆਂ ਵਾਲਾ, ਐਵੇਂ ਇਸ ਐਪਲੀਕੇਸ਼ਨ ਦੇ ਵੀ ਬੈਂਡ ਆ, ਇਸ ਐਪਲੀਕੇਸ਼ਨ ਦੇ ਵੀ ਗ੍ਰੇਡ ਆ ਕਿ ਤੁਸੀਂ ਕਿਹੜੇ ਗ੍ਰੇਡ ਤੱਕ ਪਹੁੰਚ ਗਏ ਆ ਤੇ ਉਦੋਂ ਅੱਗੇ ਜਾਣ ਵਾਸਤੇ ਉਹ ਜਵਾਕਾਂ ਨੂੰ ਇੱਕ ਤਰ੍ਹਾਂ ਦੀ ਉਹਨਾਂ ਨੇ ਲਾਲਚ ਇੰਨਾ ਵਧੀਆ ਦਿੱਤਾ। ਬੱਚੇ ਨੇ ਐਪ ਬਣਾਈ ਆ, ਇੱਕ ਸਭ ਤੋਂ ਵੱਡੀ ਗੱਲ ਆਪਣੇ ਪੰਜਾਬੀ ਬੱਚੇ ਨੇ ਐਪ ਪਾਈ ਆ। ਦੁਨੀਆ ਭਰ 'ਚ ਜਿਹੋ ਜਿਹੀ ਪੰਜਾਬੀ ਹੱਥ ਨਾਲ ਲਿਖੀ ਜਾਂਦੀ ਹੈ, ਹੱਥਾਂ ਨਾਲ, ਕਿੰਨੀਆਂ ਭਾਸ਼ਾਵਾਂ ਨੂੰ ਮਤਲਬ ਲਿਖੀਆਂ ਹੋਈਆਂ, ਕਿੰਨੀਆਂ ਲਿਖਤਾਂ ਨੂੰ ਕਾਪੀ ਕੀਤਾ ਹੋਊਗਾ। ਤੁਸੀਂ ਇਹ ਦੇਖੋ ਕਿ ਉਹਨੇ ਘੱਟੋ ਘੱਟ ਮਤਲਬ ਪੰਜਾਬ ਦੇ ਵਿੱਚ ਕਿ ਦੁਨੀਆ ਦੇ ਵਿੱਚ ਹੱਥ ਨਾਲ ਜਿਵੇਂ ਪੰਜਾਬੀ ਲਿਖੀ ਜਾ ਸਕਦੀ ਆ, ਉਹ ਸਾਰੇ ਤਰ੍ਹਾਂ ਦੀਆਂ ਲਿਖਤਾਂ ਨੂੰ ਵੀ ਕਾਪੀ ਕੀਤਾ ਵੀ ਇਹ ਜਿਹੜੀ ਇਹ ਐਪਲੀਕੇਸ਼ਨ ਆ ਉਹ ਚੀਜ਼ ਨੂੰ ਵੀ ਸਮਝ ਸਕੇ। ਜਿੰਨੇ ਤਰ੍ਹਾਂ ਨਾਲ ਪੰਜਾਬੀ ਬੋਲੀ ਜਾਂਦੀ ਆ ਦੁਨੀਆ ਤੇ, ਜਿੰਨੇ ਤਰ੍ਹਾਂ ਨਾਲ ਪੰਜਾਬੀ ਬੋਲੀ ਜਾਂਦੀ ਆ, ਉਸ ਚੀਜ਼ ਨੂੰ ਵੀ ਇਹ ਐਪਲੀਕੇਸ਼ਨ ਸਮਝਦੀ ਆ। ਕਿੰਨੇ ਤਰ੍ਹਾਂ ਨਾਲ ਇਹਨੂੰ ਸਮਝਿਆ ਜਾਂ ਸਮਝਾਇਆ ਜਾਂਦਾ, ਉਹ ਚੀਜ਼ ਨੂੰ ਵੀ ਸਮਝਦੀ ਆ ਇਹ ਐਪਲੀਕੇਸ਼ਨ। ਮਤਲਬ ਇਹ ਐਪਲੀਕੇਸ਼ਨ ਇੱਕ ਇਹੋ ਜਿਹੀ ਆ ਵੀ ਤੁਹਾਡਾ ਜਵਾਕ ਤੁਹਾਡੀ ਗੱਲਬਾਤ ਦੇ ਦੌਰਾਨ, ਜਿਵੇਂ ਆਪਾਂ ਆਮ ਹੀ ਉਦਾਹਰਨਾਂ, ਆਪਾਂ ਆਮ ਹੀ ਕਹਾਵਤਾਂ ਬੋਲਦੇ ਹੁੰਦੇ ਆ, ਤਾਂ ਤੁਹਾਡਾ ਜਵਾਕ ਤੁਹਾਡੇ ਵਾਸਤੇ ਉਵੇਂ ਕਹਾਵਤਾਂ ਬੋਲ ਕੇ ਗੱਲ ਕਰਿਆ ਕਰੂਗਾ। ਜੇ ਐਪਲੀਕੇਸ਼ਨ ਨੂੰ ਤੁਸੀਂ ਡਾਊਨਲੋਡ ਕਰੋਗੇ, ਪੂਰਾ ਐਨ ਠੋਸ ਪੇਂਡੂ ਪੰਜਾਬੀ, ਪ੍ਰੋਫੈਸਰਾਂ ਵਰਗਾ ਪੰਜਾਬੀ ਤੇ ਪੇਂਡੂਆਂ ਵਰਗਾ ਪੰਜਾਬੀ ਬਣ ਜਾਊਗਾ ਤੁਹਾਡਾ ਜਵਾਕ। ਇਹ ਐਪਲੀਕੇਸ਼ਨ ਤੇ ਇੰਨੀ ਵਧੀਆ ਰਿਸਰਚ ਹੋਈ ਵੀ ਆ ਸੱਜਣੋ, ਠੀਕ ਹੈ ਕਿ ਨਹੀਂ? ਮਤਲਬ ਜਵਾਕ ਨੇ ਕੋਈ ਕਸਰ ਹੀ ਨਹੀਂ ਛੱਡੀ, ਪਰ ਫਿਰ ਵੀ ਇੱਕ ਆਪਸ਼ਨ ਹੋਰ ਪਾਤਾ ਨਾਲ ਹੀ ਇਸ ਐਪਲੀਕੇਸ਼ਨ ਦੇ ਵਿੱਚ ਵੀ ਜੇ ਬਾਈ ਚਾਂਸ ਤੁਹਾਨੂੰ ਲੱਗਦਾ ਕਿ ਇਹ ਐਪਲੀਕੇਸ਼ਨ ਚ ਆਹ ਕਮੀ ਹੈ। ਤੁਸੀਂ ਕੀ ਕਰਨਾ ਕਿ ਉੱਥੇ ਹੀ ਮੈਸੇਜ ਕਰ ਦੇਣਾ ਤੇ ਉਹ ਮੈਸੇਜ ਹੈ ਜਿਹੜਾ ਉਹ ਐਪਲੀਕੇਸ਼ਨ ਦੇ ਓਨਰ ਦੇ ਕੋਲ ਪਹੁੰਚ ਜਾਣਾ ਤੇ ਉਸ ਓਨਰ ਨੇ ਉਸ ਐਪਲੀਕੇਸ਼ਨ ਨੂੰ ਉਸ ਜਗ੍ਹਾ ਤੋਂ ਉਵੇਂ ਹੀ ਡਿਵੈਲਪ ਕਰ ਦੇਣਾ ਜਿਵੇਂ ਤੁਸੀਂ ਉਸ ਐਪਲੀਕੇਸ਼ਨ ਬਾਰੇ ਚਾਹਿਆ। ਮਤਲਬ ਇਹ ਐਪਲੀਕੇਸ਼ਨ ਮੈਂ ਇਹ ਕਹਿ ਸਕਦਾ ਸੱਜਣੋ, ਜਿਹੜੀ ਐਪਲੀਕੇਸ਼ਨ ਤੁਹਾਡੇ ਸਾਹਮਣੇ ਮੈਂ ਜਿਹਦੇ ਬਾਰੇ ਗੱਲ ਕਰ ਰਿਹਾ, ਇਹ ਐਪਲੀਕੇਸ਼ਨ ਅਸਲ ਦੇ ਵਿੱਚ ਪੰਜਾਬੀ ਨੇ ਪੰਜਾਬੀਆਂ ਵਾਸਤੇ ਬਣਾਈ ਨਹੀਂ, ਸ਼ੁਰੂ ਕੀਤੀ ਆ। ਇਹਨੂੰ ਡਿਵੈਲਪ ਤੁਸੀਂ ਆਪਣੇ ਆਪ ਹੀ ਕਰ ਲੈਣਾ। ਵੈਸੇ ਇਸ ਵਕਤ ਉਨੀ ਡਿਵੈਲਪ ਹੋ ਚੁੱਕੀ ਹੈ ਇਹ ਐਪਲੀਕੇਸ਼ਨ, ਜਦੋਂ ਤੱਕ ਇਹ ਲੋਕਾਂ 'ਚ ਜਾ ਰਹੀ ਆ ਕਿ ਜਿਹਨੂੰ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ, ਤੁਸੀਂ ਕਹੋਗੇ ਕਿ ਹਾਂ, ਮੇਰੀ ਜ਼ਿੰਦਗੀ ਦੇ ਵੀ ਇੱਕ ਬੋਝ ਮੇਰਾ ਹਲਕਾ ਹੋ ਗਿਆ ਕਿ ਮੇਰੇ ਜਵਾਕ ਆ ਜਿਹੜੇ ਉਹ ਪੰਜਾਬੀ ਐਂ ਬੋਲਣ, ਜਦੋਂ ਮੈਂ ਪਿੰਡ ਲੈ ਕੇ ਜਾਵਾਂ ਤੇ ਉਹ ਚਾਚੀ ਨੂੰ ਚਾਚੀ, ਤਾਈ ਨੂੰ ਤਾਈ, ਭੂਆ ਨੂੰ ਭੂਆ, ਮਾਸੀ ਨੂੰ ਮਾਸੀ ਤੇ ਮਾਮੀ ਨੂੰ ਮਾਮੀ ਕਿਵੇਂ ਕਹਿਣ ਤੇ ਉਹ ਕਿਵੇਂ ਗੱਲਬਾਤ ਕਰਨ, ਕਿਵੇਂ ਪੁੱਛਣ ਕਿ ਡੰਗਰ ਲਵੇਰੇ ਦਾ ਕੀ ਹਾਲ ਆ, ਲੰਗੇ ਡੰਗ ਤਾਂ ਨਹੀਂ ਪੈ ਗਈਆਂ ਕਿਤੇ ਚਾਚੀ ਮੱਝਾਂ, ਉਹ ਗੱਲ ਕਰਨ। ਇਸ ਕਰਕੇ ਐਪਲੀਕੇਸ਼ਨ ਆ, ਤੁਸੀਂ ਇਸ ਐਪਲੀਕੇਸ਼ਨ ਨੂੰ ਜ਼ਰੂਰ ਡਾਊਨਲੋਡ ਕਰਨਾ। ਇੱਕ ਗੱਲ ਹੁਣ ਹੋਰ ਆ ਗਈ, ਜਦੋਂ ਤੁਸੀਂ ਕਹੋਗੇ ਕਿ ਐਪਲੀਕੇਸ਼ਨ ਮਹਿੰਗੀ ਬਹੁਤ ਹੋਊ, ਨਹੀਂ, ਪੰਜਾਬੀ ਭਾਸ਼ਾ ਪੰਜਾਬੀਆਂ ਨੂੰ ਕਿਸੇ ਮੁੱਲ ਮਿਲਦੀ ਹੋਵੇ ਤਾਂ ਵੀ ਮਹਿੰਗੀ ਨਹੀਂ। ਇਹ ਤੁਹਾਨੂੰ ਮੈਂ ਜਿੰਨੇ ਤਾਂ ਮੇਰੇ ਵੀਰ ਸੁਣਦੇ ਆ ਉਹਨਾਂ ਨੂੰ ਇੱਕੋ ਹੀ ਗੱਲ ਕਹਿ ਦਿੰਦਾ ਵੀ ਸੱਜਣੋ, ਦਾਰੂ ਦੀ ਬੋਤਲ ਜਿੰਨੇ ਪੈਸੇ ਤਾਂ ਬਿਲਕੁਲ ਨਹੀਂ ਲੱਗਣੇ ਇੱਥੇ। ਹਾਂ, ਦਾਰੂ ਦੇ ਨਾਲ ਜਿੰਨੇ ਦੇ ਪਕੌੜੇ ਖਾ ਜਾਂਦੇ ਆ ਇੰਨੇ ਕੁ ਪੈਸੇ ਲੱਗਣੇ ਆ। ਅੱਜ ਦਾ ਦਿਨ ਪਕੌੜੇ ਨਾ ਖਾਓ, ਅੱਜ ਦਾ ਦਿਨ ਨੂਨ ਨਾ ਲਾ ਲਓ ਤੇ ਪਕੌੜਿਆਂ ਵਾਲੇ ਪੈਸੇ ਭਰਾ ਬਣ ਕੇ ਤੁਸੀਂ ਕੀ ਕਰੋ, ਆ ਐਪਲੀਕੇਸ਼ਨ ਤੇ ਲਾ ਲਓ। ਪੱਚੀ ਡਾਲਰ ਆ ਸਾਰੇ, ਪੱਚੀ ਡਾਲਰ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਇਹ ਐਪਲੀਕੇਸ਼ਨ ਪੂਰੀ ਤਰ੍ਹਾਂ ਨਾਲ ਸੇਫ ਹੈ। ਤੁਹਾਡੇ ਜਵਾਕ ਦੀ ਕੋਈ ਵੀ ਫੁਟੇਜ, ਪ੍ਰਾਈਵੇਸੀ ਤੁਹਾਡੇ ਜਵਾਕ ਦੀ ਕਿਸੇ ਗਲਤ ਬੰਦੇ ਦੇ ਹੱਥਾਂ 'ਚ ਜਾਣ ਦੀ ਚਾਂਸ ਨਹੀਂ, ਕਿਉਂਕਿ ਬਹੁਤ ਸਾਰੀਆਂ ਐਪਲੀਕੇਸ਼ਨਾਂ ਅਸੀਂ ਇਸ ਕਰਕੇ ਹੀ ਡਾਊਨਲੋਡ ਨਹੀਂ ਕਰਦੇ ਕਿ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਨਾ ਆ ਜੇ। ਪਰ ਵੈਸੇ ਐਪ ਸਟੋਰ ਉਸ ਐਪਲੀਕੇਸ਼ਨਾਂ ਨੂੰ ਹੀ ਪ੍ਰਵਾਨ ਕਰਦੇ ਅੱਜ ਕੱਲ੍ਹ, ਜਿਹੜੀਆਂ ਐਪਲੀਕੇਸ਼ਨਾਂ ਦੇ ਮਗਰਲੇ ਪਾਸੇ ਕੋਈ ਠੋਸ ਰੀਜਨ ਹੁੰਦਾ ਤੇ ਠੋਸ ਟੀਮ ਬੈਠੀ ਹੁੰਦੀ ਆ। ਉੱਦਾਂ ਹੀ ਕੋਈ ਵੀ ਐਪ ਸਟੋਰ ਆ ਜਿਹੜਾ ਕਿਸੇ ਵੀ ਜਣੇ ਖਣੇ ਦੀ ਅੱਜ ਕੱਲ੍ਹ ਦੀਆਂ ਜੋ ਵੈਰੀਫਿਕੇਸ਼ਨ ਆ, ਉਹ ਜਣੇ ਖਣੇ ਬੰਦੇ ਦੀ ਐਪ ਐਪਲੀਕੇਸ਼ਨ ਨੂੰ ਪ੍ਰਵਾਨ ਨਹੀਂ ਕਰਦਾ। ਇਹ ਐਪ ਦੇ ਸਟੋਰ ਦੇ ਉੱਪਰ ਐਪ ਪਈ ਆ, ਪੱਚੀ ਡਾਲਰ ਤੁਹਾਡੇ ਲੱਗਣੇ ਆ। ਇੱਕ ਗੱਲ ਹੋਰ ਸੁਣ ਲਓ, ਮੈਂ ਆਪਦੇ ਵੱਲੋਂ ਦਿੰਨਾ ਗਾਰੰਟੀ, ਗਾਰੰਟੀ ਜੇ ਤੁਹਾਡੇ ਪੱਚੀ ਡਾਲਰ ਲੱਗੇ ਤੇ ਤੁਹਾਡੇ ਤੁਸ ਤੋਂ ਇਹਦਾ ਕੋਈ ਰਿਜ਼ਲਟ ਨਾ ਆਇਆ, ਤੁਹਾਡੇ ਪੱਚੀ ਡਾਲਰ ਮੈਂ ਵਾਪਸ ਕਰੂੰ। ਤੁਸੀਂ ਇੱਕ ਵਾਰੀ ਡਾਊਨਲੋਡ ਕਰੋ।